ਮੈਂ ਵੇਚਣ ਵਾਲਾ ਕੀ ਰਹਿ ਗਿਆ? ਮੈਨੂੰ ਨਹੀਂ ਪਤਾ ਮੈਂ ਕਿਸ਼ਤ ਆਈ ਕਿ ਨਹੀਂ। ਜੇ ਉਹ ਕੋਈ ਵੇਚੂ ਤਾਂ ਤੁਹਾਨੂੰ ਕਿਸ਼ਤ ਦੇਊਗਾ, ਮੈਨੂੰ ਨਹੀਂ ਮੈਂ ਪਤਾ, ਪਾਉ ਅੰਦਰੋਂ ਪੁੱਛ ਲਾ। ਉਹਨੇ ਰਹਿਣ ਕੀ ਦਿੱਤਾ? ਮੈਂ ਸਭ ਕੁਝ ਵੇਚੀ ਜਾਂਦਾ ਤਾਂ ਤੁਹਾਨੂੰ ਪੈਸੇ ਆਪਾਂ ਨੂੰ ਦਿੱਤੀ ਜਾਂਦਾ, ਸਭ ਕੁਝ ਆਪਣਾ ਹੀ ਆ। ਨਹੀਂ ਨਹੀਂ ਭਾਊਆ ਤਾਂ ਮੈਂ ਨਹੀਂ ਕਿਉਂ ਨਹੀਂ? ਬਾਦਲ ਦੀ ਫੋਟੋ ਹੋਣ ਲੱਗੀ, ਵਿਖਾ ਮੈਨੂੰ ਕਾਰਡ ਤੇ। ਕਣਕ ਆਪਣੀ ਮੈਂ ਕੈਪਟਨ ਦੀ ਫੋਟੋ ਮੈਂ ਬੱਸਾਂ ਚੱਲੀਆਂ ਜਾਂਦੀਆਂ ਅੱਗੇ ਵਿਖਾ ਮਗਰ ਪਾਸੇ ਮੁੱਛਾਂ ਕਰਕੇ ਘੁੱਟ ਕੇ ਦਾੜ੍ਹੀ ਨੂੰ ਖੱਬੀ ਦੇ ਕੇ ਮਗਰ ਫੋਟੋ ਲਾਈ ਕਿ ਦੋ ਕਰੋੜ ਕਾ ਦੋ ਸੌ ਕਰੋੜ ਕਾ ਮੈਂ ਪੈਸਾ ਇਕੱਠਾ ਕਰ ਲਿਆ ਤੇ ਹੁਣ ਐਸ ਕਿਸ਼ਤ ਵਿੱਚ ਵੱਢੂੰਗਾ। ਉਹ ਮੈਂ ਸਭ ਕੁਝ ਵੇਚ ਕੇ ਆਪਣੇ ਵੇਚੀ ਜਾਂਦੇ ਭਾਊ ਏ। ਹੁਣ ਵੇਚਣ ਮੈਂ ਦਸ ਟਰੱਕ ਕਣਕ ਦੇ ਲਿਆ ਕੇ ਆਪਾਂ ਨੂੰ ਦੇਣ, ਜਾਂ ਅਕਾਲੀਆਂ ਦਾ ਮੈਂ ਕਿਹਾ ਉਹਨੂੰ ਕਿ ਲੈਣ ਦਸ ਟਰੱਕ ਕਣਕ ਦੇ ਪਿੰਡ ਵਿੱਚ ਵੱਢਣ ਏਰੀਏ 'ਚ, ਕਾਂਗਰਸ ਵੰਡਦੇ। ਮੈਂ ਕਿਹਾ ਉਹ ਮੈਂ ਕਿਹਾ ਭਰਾਵਾ ਸਭ ਕੁਝ ਆਪਣੇ ਆ, ਜਦੋਂ ਕੋਈ ਵੇਚੂਗੀ ਆ ਜੂਗੀ ਕਿਸ਼ਤ, ਹੌਸਲੇ ਨਾਲ ਬਹਿ ਜਾਓ। ਮੈਂ ਕਿਹਾ ਇਹ ਸਰਕਾਰਾਂ ਕੱਖ ਨਹੀਂ ਇਹਨਾਂ ਦੇ ਕੋਲੇ। ਜਦੋਂ ਤੁਸੀਂ ਚਾਰ ਪੈਸੇ।